ਸਤਿ ਸ੍ਰੀ ਅਕਾਲ ਮਾਤਾ, ਨਾਮ ਕੀ ਤੁਹਾਡਾ?
ਰਾਣੋ ਬਾਈ।
ਮਾਤਾ, ਤੁਸੀਂ ਬੀਜੇਪੀ ਦੀ ਰੈਲੀ ਤੇ ਪਹੁੰਚੇ ਹੋ।
ਹਾਂਜੀ।
ਤੇ ਤੁਹਾਨੂੰ ਇੱਥੇ ਪਹੁੰਚ ਕੇ ਕਿੱਦਾਂ ਦਾ ਲੱਗ ਰਿਹਾ, ਕਿਸ ਪਾਰਟੀ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ, ਕਿੱਦਾਂ ਦੇ ਮੁੱਦੇ ਖੜੇ ਹੋ ਰਹੇ ਨੇ ਆਪਣੇ ਲਈ?
ਆਪਾਂ ਤਾਂ ਬਾਦ ਮੋਦੀ ਨੂੰ ਹੀ ਪਾਣੀਆਂ ਨੇ।
ਅੱਛਾ, ਤੁਸੀਂ ਮੋਦੀ ਨੂੰ ਪਾਣੀਆਂ ਨੇ?
ਸਾਲ ਦੇ ਜੁੜੇ ਹੋਏ।
ਠੀਕ ਹੈ। ਤੁਸੀਂ ਭੈਣ ਜੀ?
ਅਸੀਂ ਮੋਦੀ ਵੱਲੇ ਆ।
ਤੁਸੀਂ?
ਅਸੀਂ ਤਾਂ ਮੋਦੀ ਨੂੰ ਵੋਟ ਪਾਣੀ ਹੈ।
ਤੁਸੀਂ?
ਝਾੜੂ ਵਾਲੇ ਨੇ
ਤੇ ਜਦੋਂ ਵੀ ਕੋਈ ਪਾਰਟੀਆਂ ਬਣ ਜਾਂਦੀਆਂ ਨੇ, ਆਪਾਂ ਨੂੰ ਵਾਅਦੇ ਕਰਦੀਆਂ ਨੇ, ਵੱਡੇ ਵੱਡੇ ਵਾਅਦੇ ਕਰਦੀਆਂ ਨੇ,
ਬਦਲਦੇ ਨਹੀਂ ਆਪਾਂ।
ਝਾੜੂ ਵਾਲੇ ਨੇ ਤਾਂ ਬਰਬਾਦ ਕਰਤਾ। ਬਾਹਰ ਮੁੰਡੇ ਕੰਮ ਨੂੰ ਜਾਂਦੇ ਨੇ, ਚਿੱਟਾ ਲਾਉਂਦੇ ਨੇ, ਲੁੱਟ ਲੈਂਦੇ ਨੇ। ਝਾੜੂ ਵਾਲੇ ਨੇ ਕੁਛ ਨਹੀਂ ਕੀਤਾ ਗਰੀਬਾਂ।
ਤੁਸੀਂ ਵੀਰ ਜੀ, ਤੁਸੀਂ ਕਿਹੜੀ ਪਾਰਟੀ ਨੂੰ ਵੋਟਾਂ
ਜੀ ਉਹਨਾਂ ਨੇ ਤਾਂ ਆਪਦਾ ਹੀ ਸਵਾਰਿਆ।
ਕਿਹੜੀ ਪਾਰਟੀ ਨੂੰ ਵੋਟਾਂ ਪਾਉਣਾ ਚਾਹੁੰਦੇ ਹੋ?
ਹਾਂਜੀ, ਮੋਦੀ ਨੂੰ।
ਮੋਦੀ ਨੂੰ?
ਹਾਂਜੀ।
ਤੇ ਜਦੋਂ ਕਹਿੰਦੇ ਨੇ ਸਰਕਾਰਾਂ ਬਣ ਜਾਂਦੀਆਂ ਨੇ, ਉਦੋਂ ਬਾਅਦ ਆਪਣੀਆਂ ਵਾਅਦਿਆਂ ਤੋਂ ਮੁੱਕਰ ਜਾਂਦੀਆਂ ਨੇ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਉਹਨਾਂ ਨੂੰ ਮੁੱਕਰਨਾ ਚਾਹੀਦਾ ਨਹੀਂ, ਵਾਅਦਾ ਕਰਕੇ ਨਹੀਂ ਮੁੱਕਰਨਾ ਚਾਹੀਦਾ। ਜੋ ਵਾਅਦਾ ਕਰਦੇ ਉਹ ਪੂਰੀਆਂ ਕਰਨ, ਮੰਗਾਂ ਸਾਡੀਆਂ ਪੂਰੀਆਂ ਕਰਨ।
ਠੀਕ ਹੈ ਜੀ, ਤਾਂ ਆਪਾਂ ਇੱਥੇ ਪਹੁੰਚੇ ਹਾਂ ਬੀਜੇਪੀ ਦੀ ਰੈਲੀ ਤੇ, ਤੇ ਆਪਾਂ ਲੋਕਾਂ ਦੇ ਵਿੱਚ ਵੇਖ ਰਹੇ ਹਾਂ ਕਿੱਦਾਂ ਦਾ ਪ੍ਰਦਰਸ਼ਨ ਹੈ ਮੋਦੀ ਸਰਕਾਰ ਦੇ ਲਈ।
ਨੌਕਰੀ ਨਹੀਂ, ਕੋਈ ਕੁਛ ਨਹੀਂ।
ਸਹੀ ਆ। ਇਸ ਵਾਰੀ ਕਿਹੜੇ ਮੁੱਦੇ ਰਹਿਣਗੇ ਵੋਟਾਂ?
ਮੋਦੀ ਨੂੰ, ਮੋਦੀ ਨੂੰ।
ਭਗਵੰਤ ਮਾਨ ਵੀ ਕਹਿ ਰਿਹਾ ਕੰਮ ਤਾਂ ਉਹਨੇ ਪੰਜਾਬ ਵਿੱਚ ਵਾਧੂ ਕੀਤੇ।
ਪਤਾ ਨਹੀਂ।
ਕੁਛ ਵੀ ਨਹੀਂ ਕੀਤਾ।
ਕਿ ਉਹਨਾਂ ਨੇ ਬਹੁਤ ਕੰਮ ਕੀਤੇ ਨੇ ਪੰਜਾਬ ਦੇ ਵਿੱਚ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੇ ਮੋਦੀ ਨੂੰ ਵੋਟਾਂ ਪਾਈਏ, ਜਿਹੜਾ ਆਪਣੇ ਸਾਥ ਦਿੰਦਾ ਹੈ। ਜੇ ਗਰੀਬ ਨੂੰ ਕੋਈ ਕਹਿ ਦਿੰਦਾ ਬਈ ਸਟੈਂਡ ਪੈਣਗੇ ਤਾਂ ਮੋਦੀ ਤੋਂ ਫਰੀ ਪੈਂਦੇ ਪੈਣ। ਵੱਜ ਗੱਜ ਕੇ ਪਾਵਾਂਗੇ ਬਸ।
ਮੋਦੀ ਨੂੰ ਵੋਟਾਂ।
ਅਸੀਂ ਨਹੀਂ ਬਦਲਦੇ।
ਕਿਹਨਾਂ ਨੂੰ ਵੋਟਾਂ ਪਾਉਣੀਆਂ?
ਅਸੀਂ ਤਾਂ ਮੋਦੀ ਲਾਲ ਹੀ ਹੈਗੇ, ਮੋਦੀ ਨੂੰ ਪਾਉਣਾ ਹੈਗਾ।
ਅਸੀਂ ਨਹੀਂ ਬਦਲਦੇ।
ਵੀਰੇ, ਹੁਣ ਤੁਹਾਨੂੰ ਪਤਾ ਤੁਸੀਂ ਕਿਹੜੀ ਪਾਰਟੀ ਨੂੰ ਵੋਟਾਂ ਪਾਉਣਾ ਚਾਹੁੰਦੇ?
ਜਿੱਤਾਓ ਤੇ ਹੈਗੀ।
ਜਿਤਾਵਾਂਗੇ ਤਾਂ ਹੀ ਸਾਨੂੰ ਨੌਕਰੀ, ਸਾਡਾ ਹੱਲ ਹੋਣਾ ਚਾਹੀਦਾ ਬਸ।
ਤੁਸੀਂ ਕਿਹੜੀ ਪਾਰਟੀ ਨੂੰ ਵੋਟਾਂ ਪਾਣੀ ਚਾਹੁੰਦੇ ਜੀ?
ਬਸ ਫੁੱਲ ਨੋਟ ਪਾ ਦਿਆਂਗੇ ਫਿਰ, ਹੋਰ ਕੀ ਆ।
ਜਿਤਾਵਾਂਗੇ ਤੇ ਲਾਓ।
ਜਿਤਾਵਾਂਗੇ ਜ਼ਰੂਰ।
ਜਿਤਾ ਦੋ ਤੇ ਲੱਗੋ।
ਸਾਡੇ
ਵੱਜਾ ਉਹਨਾਂ ਨਾਲ ਕੋਈ ਗੱਲਬਾਤ ਕਰਨੀ ਸੀ, ਕਿਉਂ ਨਹੀਂ ਕਰਨ ਦਿੱਤੀ?
ਗੱਲ ਨਹੀਂ
ਉਹਦੇ ਘਰੇ ਜਾ ਕੇ ਵੀਰੇ ਕਰਾਂਗੇ, ਇੱਥੇ ਨਾ ਟਾਈਮ ਨਹੀਂ ਲਾਂਦੇ, ਉੱਥੇ ਘਰੇ ਜਾ ਕੇ ਗੱਲ ਕਰਾਂਗੇ।